ਇਹ ਪੈਰੀ ਬੈਰ ਦਾ ਲਾਇਆ ਜੀ, ਇਹ ਚ ਡਾਈਵੇਟਰ ਦੇਖੋ ਜੀ।
ਠੀਕ ਹੈ ਜੀ।
ਠੀਕ ਹੈ, ਵਾਲ ਮਾਊਂਟਡ ਇੱਕ ਇੱਕੋ ਕੰਪਨੀ ਦਾ ਲਾਇਆ, ਫਲੱਸ਼ ਵਾਲ, ਡਾਈਵੇਟਰ ਤੇ ਵਾਲ ਮਾਊਂਟਡ। ਜੇ ਕੋਈ ਕੰਪਲੇਂਟ ਪੈਂਦੀ ਹੈ ਤਾਂ ਇੱਕ ਇੱਕ ਬਿੱਲ ਤੇ ਪੈ ਜੂ ਕੰਪਲੇਂਟ ਇਹਨਾਂ ਦੀ।
ਠੀਕ ਹੈ ਜੀ। ਦੋਸਤੋ, ਇਸ ਕੋਠੀ ਦੇ ਵਿੱਚ ਤੁਸੀਂ ਕੋਠੀ ਦੇਖ ਰਹੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਇਸ ਕੋਠੀ ਦੇ ਵਿੱਚ ਬਾਈ ਪਲੰਬਰ ਵਾਲਾ ਬਾਈ ਆਪਣੇ ਨਾਲ ਹੈ, ਇਹਨੇ ਕੰਮ ਕੀਤਾ ਜੀ। ਦਿਖਾਉਣਗੇ ਬਾਈ ਹੋਰੇ ਆਪਣੇ ਨਾਲ ਚੱਲ ਕੇ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਆਪਣਾ ਨਾਮ ਤੇ ਪਿੰਡ, ਆਪਾਂ ਕਿਹੜੇ ਪਿੰਡ ਖੜੇ ਹਾਂ ਉਹ ਦੱਸੋ ਜ਼ਰੂਰ।
ਪਿੰਡ ਆਪਾਂ ਕਲਾਣੇ ਖੜੇ ਜੀ, ਨਾਮ ਮੇਰਾ ਜੀ ਰਾਜੂ ਪਲੰਬਰ ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਕਲਾਣਾ ਜੀ। ਉਹਨਾਂ ਦੇ ਹਾਂਜੀ, ਸਾਰਾ ਕੰਮ ਅਸੀਂ ਕੀਤਾ ਜੀ।
ਬਾਈ, ਇੱਥੇ ਤੁਸੀਂ ਪਲੰਬਰ ਦਾ ਕੰਮ ਤੁਸੀਂ ਕੀਤਾ ਸਾਰਾ? ਤੇ ਬਾਈ, ਜਿਹੜਾ ਤੁਸੀਂ ਹੁਣ ਨਵਾਂ ਕੰਮ ਕੀਤਾ, ਇਹਦੇ 'ਚ ਕੁਝ ਪਹਿਲਾਂ ਦਾ ਕੰਮ ਹੋਇਆ ਹੋਇਆ ਤੇ ਉਹ ਕੋਈ ਕੀ ਕੀ ਕੀਤਾ?
ਹਾਂਜੀ, ਉਹ 'ਚ ਜੀ ਕੁਛ ਪੋਰਸ਼ਨ ਪਹਿਲਾਂ ਦਾ ਬਣਿਆ ਹੋਇਆ ਸੀ, ਕੁਛ ਪੋਰਸ਼ਨ ਉਹਨਾਂ ਨੇ ਬਾਅਦ 'ਚ ਬਣਾਇਆ। ਬਾਥਰੂਮ ਰਸੋਈ ਖੁੱਲ੍ਹੀ ਕਰੀ ਹੈ ਜੀ, ਪਹਿਲਾਂ ਛੋਟੀ ਸੀ ਰਸੋਈ, ਉਹ ਵਧਾਤੀ, ਵੱਡੀ ਕਰਤੀ ਹੁਣ ਰਸੋਈ ਜੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਸਾਰੀਆਂ ਆਪਸ਼ਨਾਂ ਨਵੀਆਂ ਦਿੱਤੇ ਨੇ ਸਾਰੀਆਂ ਜੀ।
ਤੇ ਵਾਸ਼ਰੂਮ ਦੇ ਵਿੱਚ ਵੀ?
ਹਾਂਜੀ, ਬਾਥਰੂਮ ਦੇ ਵਿੱਚ ਜੀ।
ਤੇ ਬਾਈ, ਆਪਾਂ ਅੰਦਰ ਚੱਲ ਕੇ ਦਿਖਾਈਏ ਤੇ ਦਿਖਾਉਣੇ ਆ ਬਾਈ ਅੰਦਰ ਜਾ ਕੇ।
ਹਾਂਜੀ ਹਾਂਜੀ, ਜ਼ਰੂਰ ਜੀ।
ਬਾਈ ਹੋਰਾਂ ਨੇ ਕੰਮ ਕੀਤਾ ਪਲੰਬਰ ਦਾ। ਅਗਰ ਤੁਸੀਂ ਪਲੰਬਰ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਈ ਹੋਰਾਂ ਤੋਂ ਕਰਵਾ ਸਕਦੇ ਹੋ। ਸਕਰੀਨ ਤੇ ਨੰਬਰ ਹੈ ਜੀ ਬਾਈ ਹੋਰਾਂ ਦਾ। ਬਹੁਤ ਸੋਹਣਾ ਕੰਮ ਕਰਦੇ ਨੇ ਬਾਈ ਹੋਰੀ। ਕਹਿਣ ਦਾ ਮਤਲਬ ਵੀ ਜਿਹੜੀਆਂ ਕੋਈ ਵੀ ਆਪਾਂ ਪੁਆਇੰਟ ਵਗੈਰਾ ਰੱਖਣੇ ਹੁੰਦੇ ਆ ਕੋਠੀ ਦੇ ਵਿੱਚ, ਇੱਕ ਪਲੰਬਰ, ਵਧੀਆ ਪਲੰਬਰ ਹੀ ਤੁਹਾਨੂੰ ਦੱਸ ਸਕਦਾ।
ਹਾਂਜੀ, ਜਿਵੇਂ ਇਹਦੇ 'ਚ ਰਸੋਈ ਦਾ ਪੁਆਇੰਟ ਅਸੀਂ ਨੇ ਦਿੱਤਾ, ਸਿਲੰਡਰ ਬਾਹਰ ਰੱਖਾਂਗੇ ਇਹਦਾ।
ਤੇ ਬਾਈ ਹੋਰਾਂ ਨੇ ਬਹੁਤ ਸੋਹਣਾ ਕੰਮ ਕੀਤਾ। ਠੀਕ ਹੈ ਜੀ।
ਹਾਂ, ਸਿਲੰਡਰ ਬਾਹਰ ਰੱਖਾਂਗੇ, ਗੈਸ ਪਾਈਪ ਆਈ ਅੰਡਰਗਰਾਊਂਡ।
ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਅੰਦਰ ਬਾਈ ਆਪਾਂ ਦਿਖਾਉਣੇ ਆ। ਤੇ ਬਾਈ, ਆਪਾਂ ਬਾਹਰੋਂ ਆਪਾਂ ਦਿਖਾਤਾ ਨਾ ਘਰ ਪਹਿਲਾਂ ਵਾਲਾ, ਤੁਸੀਂ ਦੱਸ ਰਹੇ ਸੀ ਉਧਰ ਵੀ ਸਾਰਾ ਕੰਮ ਤੁਸੀਂ ਕੀਤਾ ਸੀ।
ਹਾਂਜੀ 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 ਵੀਰੇ, ਹਾਂਜੀ ਹਾਂਜੀ।
ਤੇ ਇਹਦੇ 'ਚ ਬਾਈ ਕਿੰਨਾ ਟਾਈਮ ਹੋ ਗਿਆ ਕੰਮ ਕੀਤੇ ਨੂੰ?
ਇਹਨੂੰ ਛੇ ਕੁ ਮਹੀਨੇ ਹੋਏ ਨੇ ਤਿਆਰ ਕੀਤੇ ਨੂੰ ਬਾਥਰੂਮ ਨੂੰ ਜੀ।
ਠੀਕ ਹੈ ਜੀ। ਇਹ ਇਹ ਵਾਸ਼ਰੂਮ ਤੁਸੀਂ ਤਿਆਰ ਕੀਤਾ ਬਾਈ ਸਾਰਾ?
ਹਾਂਜੀ, ਇਹ ਬਿਲਕੁਲ ਤਿਆਰ ਕੀਤਾ ਜੀ ਅਸੀਂ। ਪੈਰੀਵੇਅਰ ਦਾ ਸਮਾਨ ਲਾਇਆ, ਡਾਈਵੇਟਰ ਲਾਇਆ, ਵਾਲ ਮਾਊਂਟਡ ਲਾਇਆ ਜੀ, ਹਾਫ ਲੈਗ ਦਾ ਵਾਸ਼ ਬੇਸਿਨ ਲਾਇਆ ਦੇਖੋ ਜੀ। ਠੀਕ ਆ, ਵਾਲਿੰਗ ਸ਼ੀਟ ਲਾਈ ਹੈ ਵਨ ਤੇ ਆਪਣਾ ਫਲੱਸ਼ ਵਾਲ ਲਾਇਆ ਹੈਗਾ, ਉਹੀ ਟੋਇਲਟ ਪੇਪਰ ਲਾਇਆ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ 'ਚ ਤੇ ਜੈਟ ਵਗੈਰਾ ਸਾਰਾ।
ਠੀਕ ਠੀਕ ਹੈ ਜੀ। ਤੇ ਬਾਈ, ਇਹ ਸਪੇਸ ਜ਼ਿਆਦਾ ਇਹਦੇ 'ਚ ਕਾਫੀ ਕੁਝ ਦਿੱਤਾ ਨਾ ਤੁਸੀਂ ਇਹਦੇ 'ਚ ਬਾਈ, ਸ਼ੀਸ਼ੇ ਵਾਲਾ ਤਾਂ ਨਹੀਂ ਦਿੱਤਾ ਅਲੱਗ ਤੋਂ?
ਹਾਂ ਜੀ, ਹਾਂਜੀ ਹਾਂਜੀ। ਨਹੀਂ, ਇਹ 'ਚ ਸ਼ੀਸ਼ੇ ਵਾਲਾ ਨਹੀਂ ਦਿੱਤਾ ਹੈਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਇਹਦੇ 'ਚ ਬਾਈ ਕਹਿਣ ਦਾ ਮਤਲਬ ਵੀ ਜਿੰਨਾ ਵੀ ਕੰਮ ਅ, ਅਸਲ ਬਾਈ ਇੱਕ ਚੀਜ਼ ਹੋਰ ਦੱਸਿਓ ਵੀ ਜਿਹੜੀ ਤੁਸੀਂ ਇਹ ਸਮਾਨ ਦੀ ਸੁਜੈਸ਼ਨ ਹੁੰਦੀ ਹੈ ਵੀ ਕੀ ਇੱਥੋਂ ਕਿੱਥੋਂ ਕਿਹੜੀ ਕਿਹੜੀ ਚੀਜ਼ ਆਪਾਂ ਲਾਉਣੀ ਹੈ, ਉਹ ਤੁਸੀਂ ਬਾਈ ਹੋਰਾਂ ਨੂੰ ਖੁਦ ਦੱਸਿਆ ਵੀ ਆਹ ਸਮਾਨ?
ਹਾਂਜੀ। ਖੁਦ ਦੱਸਿਆ ਜੀ ਵੀ ਹਾਂ ਇੱਥੇ ਆਹ ਚੀਜ਼ ਲਾਵਾਂਗੇ ਆਪਾਂ ਜੀ।
ਠੀਕ ਹੈ, ਵੀ ਆਹ ਸਮਾਨ ਮੰਗਾ ਦਿਓ।
ਹਾਂਜੀ, ਸਮਾਨ ਇੱਥੇ ਲਾਵਾਂਗੇ ਜੀ। ਹਾਂਜੀ ਹਾਂਜੀ।
ਵੀ ਕਿਹੜੀ ਕਿਹੜੀ ਕੰਪਨੀ ਦਾ ਜ਼ਿਆਦਾ ਸਮਾਨ ਲਾ ਕੇ ਖੁਸ਼ ਹੋ ਬਾਈ?
ਹੁਣ ਅਸੀਂ ਪੈਰੀਵੇਅਰ ਦਾ ਲਾਇਆ ਜੀ, ਇਹ 'ਚ ਡਾਈਵੇਟਰ ਦੇਖੋ ਜੀ।
ਠੀਕ ਹੈ ਜੀ।
ਠੀਕ ਹੈ, ਵਾਲ ਮਾਊਂਟਡ ਇੱਕ ਇੱਕੋ ਕੰਪਨੀ ਦਾ ਲਾਇਆ, ਫਲੱਸ਼ ਵਾਲ, ਡਾਈਵੇਟਰ ਤੇ ਵਾਲ ਮਾਊਂਟਡ। ਜੇ ਕੋਈ ਕੰਪਲੇਂਟ ਪੈਂਦੀ ਹੈ ਤਾਂ ਇੱਕ ਇੱਕ ਬਿੱਲ ਤੇ ਪੈ ਜੂ ਕੰਪਲੇਂਟ ਇਹਨਾਂ ਦੀ।
ਠੀਕ ਹੈ ਜੀ। ਇੱਕ ਬਿੱਲ ਤੇ ਕੰਪਲੀਟ ਪੈ ਜੂਗੀ ਤੇ ਨਾਲ ਦੀ ਨਾਲ ਸੁਣਵਾਈ ਹੈ।
ਹਾਂਜੀ ਹਾਂ, ਜੇ ਇਹਦੇ ਵਿੱਚ ਆਪਾਂ ਫਲੱਸ਼ ਵਾਲ ਹੋਰ ਕੰਪਨੀ ਦਾ ਲਾ ਦਈਏ, ਡਾਈਵੇਟਰ ਹੋਰ ਕੰਪਨੀ ਦਾ, ਉਹ ਦੋ ਬਿੱਲ ਬਣ ਜਾਣਗੇ ਅੱਡੋ ਅੱਡ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਨੂੰ ਇੱਕ ਬਿੱਲ ਲੈਣਾ ਪਊਗਾ ਦੇਖੋ।
ਕਹਿਣ ਦਾ ਮਤਲਬ ਇੱਕ ਦੂਜੇ ਨੂੰ ਕਸੂਰਵਾਰ ਨਹੀਂ ਕਹਿ ਸਕਦੇ ਉੱਥੇ, ਇੱਕ ਕੰਪਨੀ ਉਹ ਉਹਦੀ ਆ ਕੇ ਸੁਣਵਾਈ ਕਰਨਗੇ।
ਹਾਂਜੀ ਹਾਂਜੀ ਹਾਂਜੀ, ਇੱਕੋ ਇੱਕੋ ਕੰਪਨੀ ਦੇ ਲਾਇਆ ਸਾਰਾ ਕੁਝ ਜੀ ਇਹ 'ਚ। ਹਾਂਜੀ ਹਾਂਜੀ।
ਠੀਕ ਹੈ ਬਈ, ਇਹ ਵੀ ਚੀਜ਼ ਧਿਆਨ ਰੱਖਣ ਵਾਲੀ ਹੈ ਵੀ ਜਦੋਂ ਆਪਾਂ ਇੱਕੋ ਹੀ ਕੰਪਨੀ ਦਾ ਸਮਾਨ ਲਾਈਏ ਤਾਂ ਬਈ ਉਹਦਾ ਫਾਇਦਾ ਹੁੰਦਾ ਉਹਦਾ, ਤਾਂ ਉਹਦੇ 'ਚ ਇਹ ਹੁੰਦਾ ਵੀ ਕੋਈ ਦਿੱਕਤ ਆਉਂਦੀ ਹੈ ਕਿਸੇ ਵਾਲ ਦੇ ਵਿੱਚ ਤਾਂ ਸੁਣਵਾਈ ਤੁਹਾਡੀ ਹੁੰਦੀ ਹੈ, ਕਿਉਂਕਿ ਇੱਕ ਇਹ ਪਲੰਬਰ ਹੀ ਦੱਸ ਸਕਦਾ ਆਪਾਂ ਨੂੰ।
ਹਾਂ, ਕੰਸੀਲਡ ਵੀ ਇੱਕੋ ਕੰਪਨੀ ਦਾ ਸਾਰਾ ਫਾਇਦਾ ਹੁੰਦਾ ਜੀ। ਹਾਂਜੀ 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 ਹਾਂਜੀ
ਜਦੋਂ ਵੀ ਆਪਾਂ ਕਿਸੇ ਭਰਾ ਨੇ ਪਲੰਬਰ ਦਾ ਕੰਮ ਤਾਂ ਕਰਵਾਉਣਾ ਜੀ, ਰਸੋਈ ਦੇ ਵਿੱਚ ਕਰਾਉਣਾ, ਇੱਕ ਵਾਸ਼ਰੂਮ ਤਿਆਰ ਕਰਾਉਣਾ, ਤਾਂ ਉਹਦੇ 'ਚ ਜੇ ਆਪਾਂ ਇੱਕੋ ਹੀ ਕੰਪਨੀ ਦਾ ਸਮਾਨ ਵਰਤ ਲਈਏ ਤਾਂ ਵਧੀਆ, ਕਿਉਂਕਿ ਕਈ ਵਾਰੀ ਕੋਈ ਇੱਕ ਵਾਲ ਖਰਾਬ ਹੁੰਦਾ ਤਾਂ ਉਹਦੀ ਸੁਣਵਾਈ ਕੰਪਲੇਂਟ ਪੈ ਜਾਂਦੀ ਹੈ ਤੇ ਸੁਣਵਾਈ ਹੈਗੀ ਹੈ।
ਹਾਂਜੀ, ਕੰਪਲੀਟ ਪੈ ਜਾਂਦੀ, ਸੁਣਵਾਈ ਹੈਗੀ ਹੈ ਜੀ ਉਹਨਾਂ ਦੀ।
ਕਹਿਣ ਦਾ ਮਤਲਬ ਇੱਕ ਦੂਜੇ ਤੇ ਕੰਪਨੀ ਗੱਲ ਨਹੀਂ ਸਿੱਟ ਸਕਦੀ।
ਹਾਂਜੀ ਹਾਂਜੀ ਹਾਂਜੀ, ਵੀ ਉਹ ਕੰਪਨੀ ਦਾ ਲੱਗਿਆ, ਅਲੱਗ ਕੰਪਨੀ ਦਾ ਲੱਗਿਆ, ਇੱਕੋ ਕੰਪਨੀ ਦਾ ਬਾਥਰੂਮ ਤਿਆਰ ਕੀਤਾ ਜੀ ਅਸੀਂ।
ਠੀਕ ਹੈ ਬਾਈ, ਠੀਕ ਹੈ। ਠੀਕ ਹੈ ਬਾਈ, ਠੀਕ।
ਤੇ ਬਾਈ ਇੱਧਰ ਖੁੱਲਾ ਤੁਸੀਂ ਇੱਕ ਕਿਚਨ ਤਿਆਰ ਕਰਤਾ ਨਾ, ਤੇ ਇਹਦੇ 'ਚ ਵੀ ਬਾਈ ਦੱਸੋ ਆਪਣਾ ਜੋ ਪਲੰਬਰ ਦਾ ਤੁਸੀਂ ਕੰਮ ਕੀਤਾ ਕੀ?
ਹਾਂਜੀ ਹਾਂਜੀ। ਇਹ 'ਚ ਪਲੰਬਰ ਦਾ ਕੀਤਾ ਜੀ। ਇੱਕ ਤਾਂ ਜੀ ਆਰ ਓ ਦੇ ਵਾਸਤੇ, ਹੁਣ ਆਰ ਓ ਥੱਲੇ ਲੱਗਣ ਲੱਗ ਗਿਆ ਜੀ, ਠੀਕ ਹੈ ਜੀ, ਪ੍ਰੈਸ਼ਰ ਵਾਲੇ ਉਹਦੇ ਵਾਸਤੇ ਅੱਡ ਟੂਟੀ ਦਿੱਤੀ ਸਿੰਕ ਦੇ ਵਿੱਚ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ, ਆਰ ਓ ਇੱਧਰ ਲੱਗਣਾ ਹੈ।
ਆਰ ਓ ਨੀਚੇ ਲੱਗਣਾ ਜੀ, ਸਿੰਕ ਦੀ ਟੂਟੀ ਆਪਾਂ ਇੱਥੇ ਦੇਤੀ ਆਰ ਓ ਵਾਸਤੇ ਸਪੈਸ਼ਲ।
ਠੀਕ ਹੈ ਜੀ।
ਆਹ ਸਿੰਕ ਦਾ ਜੀ ਸਪੈਸ਼ਲ, ਇਹ ਵੀ ਉਹੀ ਕੰਪਨੀ ਦਾ ਜੀ, ਪੈਰੀਵੇਅਰ ਕੰਪਨੀ ਦਾ।
ਠੀਕ
ਇੱਕੋ ਮਾਲ ਆਪਣਾ ਸਮਾਨ ਸਾਰਾ ਇੱਕੋ ਕੰਪਨੀ ਦਾ ਲੱਗਿਆ ਜੀ।
ਠੀਕ ਹੈ ਵੀ ਕੋਈ ਚੀਜ਼ ਹੈ।
ਉੱਪਰ ਇਹਦਾ ਗੀਜ਼ਰ ਪੁਆਇੰਟ ਰੱਖਤਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਣਾ ਇਹ ਸਾਰਾ ਇੱਕੋ ਕੰਪਨੀ ਦਾ ਲੱਗਿਆ ਜੀ। ਇਹ 'ਚ ਲੱਕੜ ਦਾ ਕੰਮ ਰਹਿੰਦਾ ਥੋੜ੍ਹਾ ਜਿਹਾ ਜੀ।
ਇਹ ਬਾਈ ਇਹ ਜਿਹੜਾ ਸਿੰਕ ਹੈ ਬਾਈ ਕਿਹੜੀ ਉਹਦਾ ਹੈਗਾ?
ਤਿੰਨ ਸੌ ਚਾਰ ਗ੍ਰੇਡ ਸਟੀਲ ਦਾ ਜੀ, ਵਧੀਆ ਚ ਹੈਵੀ ਚ।
ਤਿੰਨ ਸੌ ਚਾਰ ਗ੍ਰੇਡ ਸਟੀਲ ਦਾ ਹੈ, ਨੈਕਸਸ ਕੰਪਨੀ ਹੈ ਬਾਈ ਹੈ।
ਹਾਂਜੀ ਹਾਂਜੀ। ਹਾਂ, ਨੈਸ਼ਨਲ ਕੰਪਨੀ ਹੈ ਜੀ।
ਤੇ ਕਹਿਣ ਦਾ ਮਤਲਬ ਵੀ ਤੁਸੀਂ ਜੇ ਸਮਾਨ ਚੰਗਾ ਲਗਵਾਓਗੇ ਇੱਕ ਕਿਚਨ ਦੇ ਵਿੱਚ ਜਾਂ ਇੱਕ ਵਾਸ਼ਰੂਮ ਦੇ ਵਿੱਚ, ਇੱਕ ਚੰਗੀ ਜਿਹੜਾ ਟੂਟੀਆਂ ਦੀ ਕੁਆਲਿਟੀ ਵੀ ਹੈ, ਸਾਰਾ ਕੁਛ ਆਪਾਂ ਇੱਕੋ ਕੰਪਨੀ ਵਾਲਾ।
ਹਾਂਜੀ। ਇਹਦੇ ਵਿੱਚ ਗੈਸ ਫਿਟਿੰਗ ਕੀਤੀ ਹੈ ਜੀ ਇਸਨੇ, ਗੋਬਰ ਗੋਬਰ ਗੈਸ ਦੀ ਅਲੱਗ ਤੋਂ ਕੀਤੀ ਆ, ਸਿਲੰਡਰ ਵਾਲੀ ਆਮ ਹੁੰਦੀ ਘਰਾਂ ਜਿਹੜੀ ਉਹ ਅੱਡ ਕੀਤੀ ਹੈ।
ਠੀਕ ਹੈ ਬਾਈ।
ਦੋ ਆਪਸ਼ਨਾਂ ਦਿੱਤੀਆਂ ਨੇ ਇਹ 'ਚ।
ਜੇ ਆਪਣੇ ਜੇ ਕਹਿਣ ਦਾ ਮਤਲਬ ਆਪਣੇ ਗੋਬਰ ਗੈਸ ਪਲਾਂਟ ਆਪਣੇ ਨਹੀਂ ਵੀ ਲੱਗਿਆ, ਆਪਾਂ ਨੂੰ ਰੱਖਣੀ ਚਾਹੀਦੀ ਹੈ।
ਗੋਬਰ ਗੈਸ ਪਲਾਂਟ ਹਾਂਜੀ ਰੱਖਣੀ ਪੈਂਦੀ।
ਕੋਈ ਵੀ ਪਲੰਬਰ ਕੰਮ ਕਰਦਾ ਵੀ ਉਹਨੂੰ ਕਹੋ ਵੀ ਜੇ ਵੈਸੇ ਤੁਹਾਨੂੰ ਆਪ ਨੂੰ ਰੱਖਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ। ਪਿੰਡਾਂ ਦੇ ਵਿੱਚ ਰਖਾਉਂਦੇ ਨੇ ਜੀ ਸਾਡੇ ਪਿੰਡ 'ਚ।
ਠੀਕ ਹੈ ਜੀ,
ਹਾਂ, ਬਹੁਤ ਘਰਾਂ 'ਚ ਰਖਾਇਆ ਹੈਗਾ।
ਇਹ ਰੱਖਣੇ ਚਾਹੀਦੇ ਪੁਆਇੰਟ ਹਰ ਇੱਕ ਹੋਣਾ ਚਾਹੀਦਾ ਬਾਈ, ਹੈ ਨਾ?
ਹਾਂਜੀ
ਤੇ ਉਹਨੂੰ ਆਪਾਂ ਯੂਜ਼ ਕਰਨਾ, ਕੱਲ੍ਹ ਨੂੰ ਨਹੀਂ ਵੀ ਯੂਜ਼ ਕਰਨਾ, ਉਹ ਆਪਾਂ ਅਲੱਗ ਤੋਂ ਮੈਟਰ ਹੈ।
ਹਾਂਜੀ।
ਤੇ ਇਹ ਇੱਕ ਆਪਣਾ ਚੰਗਾ ਪਲੰਬਰ ਹੀ ਦੱਸ ਸਕਦਾ।
ਇੱਕ।